ਮੈਨੂੰ ਮਾਰਕੀ ਨੀ ਇੱਕ ਕਰੋੜ ਕਿਰਾਇਆ ਦੇ ਕੋ ਮਰਜ਼ੀ ਕਰਾ ਗਿਆ ਕਮਾਈ ਕਰ ਰਹੀ ਸੀ ਬਾਤ ਕਿਹਦਾ ਤਾਂ ਪਹਿਲੇ ਨੀ ਮੈਨੂੰ ਪੈਸੇ ਦਿੱਤੇ ਤੂੰ ਕਿਦੋਂ ਮੈਨੂੰ ਪੈਸੇ ਦਿੱਤੇ ਹੈ ਹਾਂਜੀ ਕਿਦੋਂ ਪੈਸੇ ਦੇ ਕੇ ਤੂੰ ਮੈਨੂੰ ਮੈਡਮ ਜੀ ਕਿਦੋਂ ਪੈਸੇ ਦੇ ਕੇ ਮੈਨੂੰ ਤੂੰ ਕੋਈ ਤੂੰ ਦੱਸ ਤੂੰ ਆਪ ਤੈਨੂੰ ਕਾਪਾ ਬਾਲਣ ਦਾ ਕਿਦੋਂ ਪੈਸੇ ਦੇਗੀ ਮੈਨੂੰ ਮੈਂ ਤੁਹਾਨੂੰ 5-4 ਰੁਪਏ ਦੇ ਤਰ੍ਹਾਂ ਕਿਵੇਂ ਲੈਣੇ ਆ 2024 ਦੀ 16 ਮਾਰਚ ਨੂੰ ਨਾ 16 ਮਾਰਚ ਦੀ ਪੂਰੀ ਹੋ ਗਈ ਆ ਤੇ ਇੱਥੇ ਕੇਸ ਲੱਗਾ ਵਾ ਤੇ ਮੈਨੂੰ ਤਰਲੇ ਮਾਰਦਿਨ ਮੇ ਡੇਢ ਤੋਂ 2 ਸਾਲ ਹੋ ਗਏ ਆਉਂਦੀ ਨੂੰ ਮੇਰੀ ਕੋਈ ਸੁਣਾਈ ਨਹੀਂ ਉਹਨਾਂ ਤੇ ਕੀ ਸੁਣਵਾਈ ਕਰਨਾ ਚਾਹੀਦਾ ਕੀ ਸੁਣਵਾਈ ਮੇਰਾ ਚਲਾਨ ਭੇਜਣ ਵਾਲਾ ਮੇਰਾ ਚਲਾਨ ਨਹੀਂ ਭੇਜਦਾ ਇਹਨਾਂ ਦਾ ਇੱਕ ਚਲਾਨ ਆ 51 ਨੰਬਰ ਆ ਫਾਇਲਾ ਸਾਡੇ ਕੋ ਤੁਂਝੜ ਕੀ ਆਪਣਾ ਇਹਨਾਂ ਦੀ ਬੇਟੀ ਦਾ ਕੋਈ ਉਹਨਾਂ ਦੇ ਘਰ ਆ ਬਲੋ ਜਾਂ ਮੈਂ ਆਪੀ ਉਹਨੂੰ ਕੋਈ ਢੇਕੇ ਮਾਰਦਾ ਸੀ ਉਹਦਾ ਚਲਾਨ ਰੈਡੀ ਆ ਇਤਰਾਜ਼ ਲੱਗੇ ਆ ਏ ਬੀਬੀ ਹੁਣ ਕਹਿੰਦੀ ਆ ਵੀ ਮੇਰਾ ਚਲਾਨ ਜਲਦੀ ਤੋਂ ਜਲਦੀ ਪੇਸ਼ ਕਰੋ ਹੁਣ ਉਹ ਤੇ ਪ੍ਰੋਸੈਸ ਦੇ ਨਾਲ ਹੀ ਚੱਲਣਾ ਜੋ ਵੀ ਹੋਇਆ ਇਹਦਾ ਮੈਂ ਮੈਂ ਉਹਦੇ ਬਲਜਿੰਦਰ ਤੇ ਕਹਿੰਦਾ ਚੱਲ ਬੰਦੇ ਦੇ ਉਹਦਾ ਚਲਾਨ ਵੀ ਚੈੱਕ ਕਰਾਇਆ ਬਕਾਇਦਾ ਉਹਦੇ ਤੇ ਐਫਐਸਐਲ ਦੀ ਰਿਪੋਰਟ ਦੀ ਆ ਲਈ ਇਹ ਬੀਬੀ ਰਾਣੀ ਜਦੋਂ ਵੀ ਮੈਨੂੰ ਫੋਨ ਕਰਦੀ ਆ ਜਦੋਂ ਆਉਂਦੀ ਆ ਬੜਾ ਬੋਲਦੀ ਆ ਆਹ ਡਾਇਰੈਕਟ ਆ ਕੇ ਮਾਰਾ ਬੋਲਣਾ ਆਪੀ ਮੈਂ ਤਾਂ ਜਾ ਦੂਰ ਚੁੱਕਾ ਮੇਰਾ ਚਲਾਨ ਨਹੀਂ ਪੇਸ਼ ਕਰਨ ਦਾ ਵੀ ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਚਲਾਨ ਨਹੀਂ ਪੇਸ਼ ਹੋਇਆ ਇਹ ਮੇਰਾ ਚਲਾਨ ਮੈਨੂੰ ਮਤਲਬ ਵੀ ਗਾੜੀ ਕੇਸ ਹੀ ਨਹੀਂ ਗਿਆ ਉਹ ਜਿਹੜੇ ਜਿੰਨਾਂ ਦਾ ਮਤਲਬ ਕੇਸ ਲੱਗਾ ਵਾ ਉਹ ਕੱਚਿਆਂ ਜਮਾਨਤਾਂ ਤੇ ਉਹ ਕਾਲੇ ਪੈ ਗਿਆ ਕਹਿੰਦਾ ਵੀ ਸਾਡਾ ਨਿਬੇੜਾ ਹੋਣਾ ਚਾਹੀਦਾ ਵਾ ਤੇ ਵੀ ਸਾਡਾ ਚਲਾਨ ਪੇਸ਼ ਕਰ ਦੋ ਤੇ ਇਹ ਮੇਰਾ ਕੋਈ ਨਾ ਚਲਾਨ ਨਹੀਂ ਮੇਰਾ ਇੰਨਾ ਗੇੜਾ ਮੈਂ ਹਫਤੇ ਬਾਅਦ ਆਉਣੀ ਆ ਆਪ ਮੈਂ ਕਿਸੇ ਦਾ ਕੰਮ ਕਰਦੀ ਮੈਂ ਕੰਮ ਛੱਡ ਕੇ ਆਉਣੀ ਆ ਇਹ ਇਦਾਂ ਹੀ ਬੋਲਦੇ ਮੈਨੂੰ ਦੇਖੋ ਜੀ ਮੈਂ ਤਾਂ ਕਿਹਨੂੰ ਰੱਬ ਨਹੀਂ ਬੋਲਿਆ ਤੁਸੀਂ ਵੀ ਲੱਗੇ ਜੀ ਠੀਕ ਹੈ ਨਾ ਜੀ ਪਰ ਪਹਿਲਾ ਸਰ ਤੇ ਇੱਕ ਵੀਡੀਓ ਤੁਹਾਡੀ ਹੈਗੀ ਵਾ ਜਿਹਦੇ ਵਿੱਚ ਤੁਸੀਂ ਕਹਿੰਦੇ ਪਏ ਕਿ ਚੱਲ ਜਾ ਜੋ ਕਰਨਾ ਕਰ ਲਾ ਮੈਂ ਨਹੀਂ ਕਰਨਾ ਉਹ ਵੀਡੀਓ ਰਿਕਾਰਡ ਵਾ ਮੇਰੇ ਕੋਲ ਵੀਰ ਕੋਲੀ ਪੂਰੀ ਵੀਡੀਓ ਤੁਸੀਂ ਤੇ ਬਣਾ ਲੀਂਦੇ ਜਿਹੜੀ ਬੱਜੀ ਬਣਾ ਲੀਂਦੇ ਜਦੋਂ ਆ ਤੂੰ ਤੂੰ ਤੁਹਾਡਾ ਤੂੰ ਆਪਣਾ ਜੋ ਵੀ ਰਾਈਟ ਦੱਸਦੇ ਹੋਈਂ ਆਪਣੇ ਨਾਂ ਤੇ ਹੁਣ ਇੱਕ ਇਨਸਾਨ ਆਣ ਕੇ ਮੈਨੂੰ ਸ਼ਰੀਆਮ ਥਾਰੀ ਪਬਲਿਕ ਦੇ ਮੇਰੇ ਮੁਲਾਜ਼ਮਾਂ ਦੇ ਸਾਹਮਣੇ ਤੁਹਾਡੀ ਪ੍ਰੈਸ ਦੇ ਸਾਹਮਣੇ ਤੁਹਾਡੇ ਪ੍ਰੈਸ ਦੇ ਸਾਹਮਣੇ ਗਲਤ ਬੋਲੂਗਾ ਤੇ ਮੈਂ ਦੱਸੋ ਵੀ ਮੈਂ ਯੂਨੀਫਾਰਮ ਦੇ ਵਿੱਚ ਹਾਂ ਮੈਂ ਉਹਨੂੰ ਕੀ ਮਾੜਾ ਕਹਿੰਦਾ ਕਿਤੇ ਮੈਂ ਤੁਹਾਡਾ ਨਹੀਂ ਨੌਕਰ ਲੱਗਾ ਮੈਂ ਆਪਣੀ ਮਹਿਕਮੇ ਦਾ ਬਤਲ ਹੈ ਕੀ ਗੱਲ ਤੂੰ ਡਿਊਟੀ ਨਹੀਂ ਕਰਦੇ ਡਿਊਟੀ ਤੇ ਮੈਂ ਤੇਰੀ ਕਰਦਾ ਡਿਊਟੀ ਨਹੀਂ ਡਿਪਾਰਟਮੈਂਟ ਦਾ ਮੈਂ ਆਪਣੀ ਮਹਿਕਮਾ ਦਾ ਮੁਵਾਰਕ ਹੋਇਆ ਮੈਨੂੰ ਮਾਰਕ ਨਹੀਂ ਇੱਕ ਕਰਮਿਕ ਕਰਾ ਜਾ ਕਮੇਡੀ ਕਰਾ ਜਾ ਕਮੈਂਡ ਕਰ ਦੇ ਭਾਈ ਕਿੰਨਾ ਤਾਂ ਪੈਸੇ ਨਹੀਂ ਮਿਲਦਾ ਉਹ ਮੈਨੂੰ ਪੈਸੇ ਦਿੱਤੇ ਤੂੰ ਕਿਦੋਂ ਮੇਰੇ ਪੈਸੇ ਦਿੱਤੇ ਹੈਂ ਹਾਂ ਜੀ ਕਿਦੋਂ ਪੈਸੇ ਦੇ ਕੇ ਤੂੰ ਮੈਨੂੰ ਮੈਡਮ ਕਿਦੋਂ ਪੈਸੇ ਦੇ ਕੇ ਮੈਨੂੰ ਨਹੀਂ ਦੇ ਤੂੰ ਤੂੰ ਦੱਸ ਤੂੰ ਤੂੰ ਮੈਨੂੰ ਪੈਸੇ ਦੇ ਕੇ ਤੈਨੂੰ ਕਾ ਬੱਲਣ ਦਾ ਕਿਦੋਂ ਪੈਸੇ ਦੇ ਕੇ ਮੈਨੂੰ ਮੈਂ ਤੁਹਾਨੂੰ 5-4 ਰੁਪਏ ਦਾ ਕੰਮ ਲੈਣੇ ਆ ਕੀ ਚੀਜ਼ ਦਾ ਕੀ ਪ੍ਰੋਬਲਮ ਕੀ ਤੁਹਾਨੂੰ ਉਹ ਪਾਜੀ ਮੈਂ ਦਾਦਾ ਨਾਲ ਇੱਕ ਮਿੰਟ ਵੀ ਗੱਲ ਕਰੀਏ ਇਹ ਦਿਨ ਬਲਜਿੰਦਰ ਇੱਥੇ ਕੜੀ ਬਾਹਰ ਕੁੜੀ ਹਾਂ ਇਹ ਆਪੀ ਇਹ ਬੇਚਾਰੀ ਕਿ ਮੈਂ ਇਹਨੂੰ ਬੇਚਾਰੀ ਹੁਣ ਕਹਿਣਾ ਹੀ ਆ ਇਹ ਜਿਹੜਾ ਤੱਪੇ ਲੈਣ ਦੀ ਮੇਰਾ ਕੋਈ ਚਲਾਨੀ ਨੂੰ ਡਾਕਟਰ ਹੁਣਾ ਉਹ ਮੁੰਡੂ ਕੁੜਕਿੰਦੀ ਪਹਿਲਾਂ ਇਹ ਨਾਲੇ ਇੱਕ ਬੈਠੀ ਸਾਰਾ ਹੁਆ ਬੇਚਾਰੀ ਨਾ ਬੜੀ ਇਹ ਆ ਇਹਦਾ ਮੈਟਰ ਆ ਵਾ ਤੇ ਇਹਦੇ ਨਾਲ ਕੋਈ ਚਲਾਨੀ ਨੂੰ ਡੂਕਟ ਕਰਾਉਂਦਾ ਮਤਲਬ ਜਿਹੜਾ ਆਉਂਦਾ ਉਹ ਬਦਲ ਜਾਂਦਾ ਤੇ ਮੈਂ ਕੀ ਕਰਾਂ ਮੇਰੇ ਕੋਲ ਹੀਲਥ ਡਾਉਨਿੰਗ ਕਹਿੰਦੀ ਸਰ ਤੁਸੀਂ ਇਹ ਐਲਸ ਕਰ ਦਿਓ ਇਹਦੀ ਵੀ ਇਹਦਾ ਡੂਕਟ ਕਰਾ ਦਿਓ ਓਕੇ ਠੀਕ ਨਹੀਂ ਇਹਦਾ ਮੈਂ ਮੈਂ ਉਹਦੇ ਬਲਜਿੰਦਰ ਦੇ ਕੋਲ ਜਾ ਕੇ ਮੈਂ ਚੱਲ ਮੁੰਦੇ ਦੇ ਉਹਦਾ ਚਲਾਨ ਵੀ ਚੈੱਕ ਕਰਾਇਆ ਬਕਾਇਦਾ ਉਹਦੇ ਕੋਲ ਐਫਐਸਐਲ ਦੀ ਰਿਪੋਰਟ ਨਹੀਂ ਆ ਰਹੀ ਇਹ ਬੀਬੀ ਰਾਣੀ ਜਦੋਂ ਵੀ ਨੂੰ ਫੋਨ ਕਰਦੀ ਆ ਤਾਂ ਜਦੋਂ ਮਾਰਾ ਬੋਲਦੀ ਆ ਆਹ ਡਾਇਰੈਕਟ ਆ ਕੇ ਮਾਰਾ ਬੋਲਣਾ ਆਪੀ ਮੈਂ ਇਤਰਾ ਕੇ ਫੂਟ ਚੁੱਕਾ ਹੈ ਕੀ ਗੱਲ ਤੁਸੀਂ ਡਿਊਟੀ ਨਹੀਂ ਕਰਦੇ ਡਿਊਟੀ ਮੈਂ ਤੇਰੀ ਕਰਦਾ ਡਿਊਟੀ ਨਹੀਂ ਡਿਪਾਰਟਮੈਂਟ ਦੀ ਕਰਦਾ ਮੈਂ ਆਪਣੀ ਗੱਲ ਮੈਨੂੰ ਆਇਆ ਕੋਈ ਆ ਮੇਰੇ ਕੋਲ ਤੇਰੀ ਫਾਈਲ ਹੀ ਨਹੀਂ ਮੈਂ ਤੇ ਨਹੀਂ ਹੱਪਕਾ ਰਿਹਾ ਮੈਨੂੰ ਵੀ ਮਾਰਕੀ ਨਹੀਂ ਆਈ ਮੈਨੂੰ ਮਾਰਕੀ ਫਾਇ ਤੁਹਾਡੀ ਇਹਨਾਂ ਨੂੰ ਮਾਰ ਮੈਂ ਮਸਲ ਮਾਲ ਠੀਕ ਹੈ ਬੱਡੇ ਸਾਫ ਕੋਈ ਵੱਡੇ ਦਾ ਪਹਿਲਾ ਜਾ ਜੋ ਹਰ ਨੂੰ ਜਿੱਦਾ ਚੰਗਾ ਲੱਗਦਾ ਬਾਕੀ ਬੜਾ ਜਿੱਦਾ ਕਰਦਾ ਕਰੋ ਵੀਰ ਜੀ ਸਾਰਾ ਕੁਝ ਹੈ ਖਰੜਦੀ ਰਿਪੋਰਟ ਵੀ ਆ ਗਈ ਹੈ 2024 ਕਿਹੜੀ ਫਾਈਲ ਤੁਹਾਡੇ ਕੋਲ ਹੈ ਮੇਰੀ ਗੁੱਡੀਆ ਕਿੱਥੇ ਗਈ ਕਿੱਥੇ ਫਾਈਲ ਇਹਨਾਂ ਕੋਲਿਆ ਸਾਰਾ ਕੁਝ ਉਹਨਾਂ ਕੋਲ ਮੈਂ ਕੋਈ ਨਹੀਂ ਮੈਂ ਰਿਜਿਸਟਰ ਮਾਰ ਕੇ ਮੁੱਛਰ ਪਹਿਲਾਂ ਕੋਰ ਮੈਂ ਕਹੇ ਹੱਲ ਕਰੰਗਾ ਮੈਂ ਉਹ ਨਹੀਂ ਕਰਾਂਗੀ ਮੈਂ ਪੁੱਛ ਨਹੀਂ ਆ ਮੈਂ ਮੈਂ ਕਹੇ ਦਾ ਕੰਮ ਕਰਦੀ ਮੈਂ ਕੰਮ ਛੱਡ ਕੇ ਆਈ ਵੀਰ ਜੀ ਡੇਢ ਤੋਂ 2 ਸਾਲ ਹੋ ਗਏ ਤੇ ਆਉਂਦੀ ਮੇਰੇ ਨਾਲ ਸੁਣ ਪਹਿਲਾ ਮੁੰਸਰ ਮੈਨੂੰ ਪ੍ਰੋਬਲਮ ਕੀ ਹੈ ਪ੍ਰੋਬਲਮ ਹੈ ਕਿ ਗੁੱਡੀ ਆਈ ਤੇ ਸੋਰੀਆਂ ਨੇ ਕੁਝ ਦੇ ਕੇ ਮਾਰ ਦਿੱਤੀ ਹੈਗੀ ਅੱਛਾ ਉਹਦਾ ਇੱਕ ਬੱਚਾ 7 ਸਾਲ ਦਾ ਮੈਨੂੰ ਤਰਲੇ ਹੋ ਕੇ ਮਾਰਦੇ ਨੇ ਮੇਰਾ ਚਲਾਣ ਨਹੀਂ ਪੇਚ ਕਰਨ ਦਾ ਤੇ ਜਾ ਹੀ ਜਾ ਬਦਲ ਗਿਆ ਤੀਜੀ ਵਾਰ ਮੇਰੇ ਕੋ ਪੈਸੇ ਲੈ ਲੈਂਦੇ ਨਾ ਕਿੰਨੇ ਕੋ ਫੋਨ ਨਦਰ ਪੈ ਹੈ ਪਹਿ ਜਿਹੜਿਆ ਤੇ ਨਹੀਂ ਲਿਆ ਨਾ ਪੈਸੇ ਲਾਇਆ ਕਲਮਿੰਦਰ ਬਾਲੇ ਹੋ ਮਰ ਗਿਆ ਮੈਂ ਕਮਾ ਲਿਆ ਉਹ ਮਰ ਉਹ ਚਲੇ ਗਿਆ ਹੁਣ ਇਹ ਵਾ ਇਹ ਮੈਨੂੰ ਇਦਾਂ ਬੋਲਦਾ ਵਾ ਆ ਕੋਈ ਗੱਲ ਨਹੀਂ ਆ ਤੁਸੀਂ ਜਾਓ ਤਾਂ ਤਕਰੀਬ ਹੈ ਜੈ ਤਕਰੀਬ ਹੈ ਤੇ ਕੀ ਗੱਲ ਜੇ ਕੋਈ ਮੇਰੀ ਮਗਰਬੰਦਿਆ ਸੀ ਰਿਪੋਰਟ ਨਹੀਂ ਕੀਤੀ ਮੇਰੇ ਮੈਂ ਜਾਣਦਾ ਨਹੀਂ ਮੈਂ ਆਇਆ ਕਿੱਥੇ ਨਹੀਂ ਨਹੀਂ ਨਾ ਮੈਟਰ ਪਾਜੀ ਹੈਗਾ ਕਿੱਥੇ ਆ ਇਹਨਾਂ ਦਾ ਮੈਟਰ ਕਿਹਦੇ ਕੋਲ ਯਾਰ ਮੁਰਸ਼ੀਆ ਤੋਂ ਪਾਸ ਲੱਗਣਾ ਪਾਜੀ ਜੀ ਮੇਰੇ ਸੁਣੋ ਗੱਲ ਪੱਤਰਕਾਰ ਸਾਹਿਬ ਬੈਲੀ ਸੁਣੋ ਗੱਲ ਇਹ ਗੱਲ ਪਤਾ ਕੀ ਆ ਇਹਨਾਂ ਦਾ ਨਾ ਕੋਈ ਪੁਰਾਣਾ ਮੈਟਰ ਹੋਣਾਗਾ ਪੁਰਾਣਾ ਮੈਟਰ ਜੀ ਮੈਂ ਆਪਾਂ ਤੁਹਾਡੀ ਨਾਲ ਸੁਲਝਾ ਲਓ ਪੂਰੀ ਗੱਲ ਕੋਈ ਗੱਲ ਨਹੀਂ ਆ ਇਹਗਾ ਮੁਰਸ਼ੀ ਕੋ ਜਾ ਜਿਹਨੂੰ ਤਰੀ ਫਾਈਲ ਮਾਰ ਤੋਂ ਹੀ ਹੈ ਨਾ ਸਭ ਤੋਂ ਪਹਿਲਾਂ ਉਹ ਜ਼ਿੰਮੇਵਾਰ ਤੇਰਾ ਠੰਡਾਰ ਭਾਵੇਂ ਸੀਪੀ ਕੁਛ ਕਾਗਜ਼ ਲਾ ਦੇ ਜਿਹਨੂੰ ਮਰਜੀ ਲਾ ਦੇ ਉਹ ਉਹ ਕਰਾਊਗਾ ਤੂੰ ਫਿਰ ਵੀ ਹੈਂਡਲ ਕਰਦੇ ਓ ਤੁਸੀਂ ਇਹ ਸਿਰਫ ਗੱਲ ਕਰਨਗੇ ਉਹਦੀ ਅਫਸਰ ਹੈ ਇਹਨੂੰ ਕੁੜੀ ਦਾ ਕਹਿਣ ਦਾ ਮੈਨੂੰ ਵੀਰਜ 1.2 ਸਾਲ ਕਿ ਮੈਂ ਕਹਿੰਦਾ ਕੰਮ ਕਰਦੀ ਮੈਂ ਕੰਮ ਛੱਡ ਕੇ ਉਹਨੀਆਂ ਅਗਲੇ ਪੁੱਤੇ ਬੀਬੀ ਤੈਨੂੰ ਜਾ ਲਗਾ ਫਾਈਲ ਜਸਰ ਮੜ ਜਾਨੂੰ ਤੀਂ ਦੇਖੋ ਜਰਾ ਫਾਈਲ ਦੇਖੋ ਆ ਭੇਜੀਏਗੇ ਤੇ ਦੇਖੋ ਭਾਈ ਐਂਦਾ ਕਰਦੇ ਜਦੋਂ ਪਹੁੰਚਦੇ ਓਦੋਂ ਐਂਦਾ ਬੋਲਦੇ ਚੱਲੋ ਕਾਗਜ਼ੀ ਪੱਤੇ ਦੇਖੋ ਕਿ ਤੂੰ ਫਾਈਲ ਮਾਰਤੀ ਹੈ ਵੇ ਨੀ ਤੇਰੀ ਆਪੀ ਦਾ ਸਹੀ ਹੋ ਆਪਣੀ ਜਗ੍ਹਾ ਸਹੀ ਹੋ ਜਾ ਰਹੀ ਈ ਦੋ ਸਾਲ ਅਗਲੀ ਦੀ ਵੀ ਹੋਗੇ ਨਾ ਇਹ ਨਹੀਂ ਕਹਿਣੀ ਮਾਰੀ ਕੋਈ ਭਾਈ ਬੜਾ ਮਾੜਾ ਬੋਲਦੀ ਐ ਤੂੰ ਹੀ ਕਿਤੇ ਸੁਣਿਆ ਨਹੀਂ ਇਹਦੀਆਂ ਵੈਲੇ ਇਹਦੀ ਜਿਹੜੀ ਕੁੜੀ ਚਲੀ ਗਈ ਐ ਮਾਰ ਗਈ ਐ ਤੇ ਉਹਨੇ ਤਾਂ ਪਿੱਟਣਾ ਉਹਦੇ ਮਾਰਨ ਤੱਕ ਬੈਠੇ ਇਹਨਾਂ ਨੇ ਬਾਦਾ ਪਤਾ ਵੀ ਆ ਪੂਰਾ ਮੈਟਰ ਦਾ ਮੈਨੂੰ ਹੁਣ ਆ ਫੇਰ ਫੇਰ ਆਪਾਂ ਕਿਉਂ ਐਲੀਗੇਸ਼ਨ ਲਾਉਂਦੇ ਗਏ ਐਲੀਗੇਸ਼ਨ ਦਾ ਪਤਾ ਵਾ ਮਾਰ ਗਈ ਐ ਕਿਹ ਹੋਇਆ ਵਾ ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਕੀਤੀ ਮੈਂ ਤਾਂ ਨੋਰਮਲ ਗੱਲ ਕਰਦਾ ਪੁੱਤ ਕਿਉਂ ਕਰਨ ਦਾ ਬੈਸ ਮੇਰਾ ਨਾਂ ਗਰਮੀਤ ਕੌਰ ਆ। ਵੀਰ ਜੀ ਅੰਦਰ ਬਹਿਸ ਵਾਰੀ ਹੋਣਦੀ ਸੀ ਕਿਸੇ ਆ ਸਹੀ ਸ। ਮੈਂ ਵੀਰ ਜੀ ਮਾਮਲਾ ਕੀ ਆ। 24 ਮਾਰਚ ਦੀ ਮੇਰੀ ਗੁੜੀਆ ਮਤਲਬ ਵੀ ਇੱਥੇ ਪੂਰੀ ਹੋ ਗਈ ਤੇ ਇੱਥੇ ਮਾਰਚ ਕਿਹੜਾ ਸਾਲ? ਪਿਛਲਾ ਸਾਲ ਜਿਹੜਾ 24। ਅੱਛਾ। ਨਹੀਂ 2024 ਦੀ 16 ਮਾਰਚ ਨੂੰ ਨਾ 16 ਮਾਰਚ ਦੀ ਪੂਰੀ ਹੋ ਗਈ ਆ ਤੇ ਇੱਥੇ ਕੇਸ ਲੱਗਾ ਵਾ ਤੇ ਮੈਨੂੰ ਤਰਲੇ ਮਾਰ ਦਿਨ ਮੇ ਡੇਢ ਤੋਂ 2 ਸਾਲ ਹੋ ਗਏ ਉਹ ਦਿਨ ਮੇਰੀ ਕੋਈ ਸੁਣਾਈ ਨਹੀਂ ਹੋਣ ਤੀ ਸੁਣਾਈ ਕਰਨਾ ਚਾਹੁੰਦਾ ਤੀ ਸੁਣਾਈ ਮੇਰਾ ਚਲਾਨ ਭੇਜਣ ਵਾਲਾ ਮੇਰਾ ਚਲਾਨ ਨਹੀਂ ਭੇਜਦਾ ਦੋ ਸਾਲ ਹੋ ਗਏ ਚਲਾਨ ਨਹੀਂ ਨਾ ਮੇਰਾ ਚਲਾਨ ਨਹੀਂ ਪੇਸ਼ ਕਰਨਦਾ ਵੀ ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਚਲਾਨ ਨਹੀਂ ਪੇਸ਼ ਹੋਇਆ ਇਹ ਮੇਰਾ ਚਲਾਨ ਮੈਨੂੰ ਮਤਲਬ ਵੀ ਗਾੜੀ ਕੇਸ ਹੀ ਨਹੀਂ ਗਿਆ ਉਹ ਜਿਹੜੇ ਜਿੰਨਾ ਤਾਂ ਮਤਲਬ ਕੇਸ ਲੱਗਾ ਵਾ ਉਹ ਕੱਟਿੰਗਾ ਜਮਾਨਤਾਂ ਤੇ ਉਹ ਕਾਲੇ ਪਾਇਆ ਕਹਿੰਦਾ ਵੀ ਸਾਡਾ ਨਿਬੇੜਾ ਹੋਣਾ ਚਾਹੀਦਾ ਵਾ ਤੇ ਵੀ ਸਾਡਾ ਚਲਾਨ ਪੇਸ਼ ਕਰ ਦੋ ਹੂੰ ਹੂੰ ਤੇ ਇਹ ਮੇਰਾ ਕੋਈ ਨਾ ਚਲਾਨ ਨਹੀਂ ਮੇਰਾ ਇੰਨਾ ਗੇੜਾ ਮੈਂ ਹਫਤੇ ਬਾਅਦ ਆਉਣੀ ਆਪ ਮੈਂ ਕਿਸੇ ਦਾ ਕੰਮ ਕਰਦੀ ਮੈਂ ਕੰਮ ਛੱਡ ਕੇ ਆਉਣੀ ਆ ਇਹ ਇਦਾਂ ਹੀ ਬੋਲਦੇ ਮੈਨੂੰ ਕੀ ਕਿਤਰਾ ਬੋਲੇ ਅੱਜ ਤੁਹਾਨੂੰ ਅੱਜ ਵੀ ਮੈਨੂੰ ਇਦਾਂ ਬੋਲੇ ਵੀ ਜਦੋਂ ਤੂੰ ਚਾਹ ਪਾਣੀ ਦਾ ਖਰਚਾ ਲਿਆ ਵਾ ਸਾਰਾ ਕੁਝ ਕੀਤਾ ਫੇਰ ਤੂੰ ਕਿਉਂ ਇਦਾਂ ਬੋਲਦਾ ਫੇਰ ਜੇ ਲੈ ਵਾ ਕਿਸੇ ਦਾ ਕੰਮ ਕਰੋ ਅੱਛਾ ਪੈਸੇ ਲਿੱਤੇ ਤੁਹਾਡੇ ਕੋ ਹਾਂਜੀ ਕਿੰਨੇ ਲਿੱਤੇ ਪੰਜ ਹਜ਼ਾਰ ਰੁਪਈਆ ਲਿਆ ਇਹਨੇ ਇੱਕੋ ਮਲਕੀ ਹਰ ਵਾਰੀ ਇੱਕ ਜਿਹੜਾ ਨਵਾਂ ਦਾ ਪਾਂਜੀ ਹਾਂਜੀ ਹਾਂਜੀ ਕੋਈ ਨਹੀਂ ਸੁਣਾਈ ਮੇਰੀ ਚਲਾਨ ਪੇਸ਼ ਨਹੀਂ ਕਰਦੇ ਨਾ ਮੇਰਾ ਚਲਾਨ ਨਹੀਂ ਪੇਸ਼ ਕਰਨਾ ਅੱਛਾ ਕੀ ਕੰਮ ਕਰਦੇ ਤੁਸੀਂ ਮੈਂ ਕਿਸੇ ਦੇ ਘਰ ਕੰਮ ਕਰਦੀ ਹਾਂ ਘਰਾਂ 'ਚ ਕੰਮ ਕਰਦੀ ਹਾਂ ਹਾਂਜੀ ਤੇ ਕੀ ਮੰਗ ਕਰਦੇ ਹੋ ਤੁਸੀਂ ਮੈਂ ਮੰਗ ਕਰਦੀ ਹਾਂ ਕਿ ਮੇਰਾ ਚਲਾਨ ਭੇਜਿਆ ਜਾਵੇ ਤੇ ਇਹਨੂੰ ਬੋਲਣ ਦੀ ਜਾਸ ਸਿਖਾਈ ਜਾਵੇ ਕਿਹੜਾ ਐਸਾ ਹੀ ਨਾਮ ਪਤਾ ਹੈ ਇਹਦਾ ਨਾਮ ਰਵਿੰਦਰ ਲਗਾਤਾਰ ਉਹਦੇ ਇਹਦੇ ਨਾਲ ਡੀਲ ਹੁੰਦੀ ਤੁਹਾਡੀ ਹਾਂਜੀ ਇਹਦੇ ਕੋਈ ਕੇਸ ਆ ਹੋਣੇ ਇਹਨੇ ਕਿਹਾ ਸੀ ਇੱਥੇ ਮੈਂ ਆਈ ਸਾਂ ਮੈਂ ਪਰੇਸ਼ਾਨ ਬਹੁਤ ਸੀਗੀ ਮੈਂ ਇਹਦਾ ਤਰਲਾ ਮਾਰਿਆ ਮੈਂ ਕਿਹਾ ਤੂੰ ਇਹਦਾ ਚਲਾਨ ਭੇਜ ਦੋ ਇਹਨਾਂ ਨੇ ਮੇਰਾ ਕੋਈ ਨਹੀਂ ਸੁਣੀ 6 ਮਹੀਨੇ ਹੋ ਗਏ ਇਹਦਾ ਲਾਰਿਆ ਚ ਰੱਖਣ ਡਿਆ ਹੂੰ ਤੇ ਹੁਣ ਜਦੋਂ ਦੀ ਬਹਿਸ ਵਾਜੀ ਹੋਈਏ ਤੇ ਕਿਸ ਤਰ੍ਹਾਂ ਤੁਹਾਡਾ ਸ਼ਬਦ ਆ ਮੈਂ ਆਣ ਕੇ ਸਸੀ ਕਾਲ ਬੁਲਾਈ ਆ ਮੈਂ ਕਿਹਾ ਸਸੀ ਕਾਲ ਵੀਰੇ ਆਂਦਾ ਹਾਂ ਦੱਸੋ ਕੀ ਕੰਮ ਆ ਆ ਕੋਈ ਗੱਲ ਐ ਤਰੀਕਾ ਵਾ ਤੂੰ ਟੂਟੀ ਤੇ ਆ ਤੂੰ ਡਿਊਟੀ ਗਵਰਨਮੈਂਟ ਦੀ ਕਰਦਾ ਮੈਨੂੰ ਕਿਸਾਨ ਤੋੜੀ ਕਰਦਾ ਵਾ ਜਿਹੜਾ ਕੋਈ ਕੰਮ ਨੂੰ ਆਊਗਾ ਉਹਨੇ ਕੰਮ ਦਾ ਪੁੱਛਣਾ ਨਹੀਂ ਬ ਕੀ ਹੁਣ ਮੰਗ ਕੀ ਕਰਦੇ ਮੰਗ ਮੈਂ ਇਹ ਕਰਦੀ ਆ ਕਿ ਮੇਰੀ ਗੁੜੀਆ ਦਾ ਚਲਾਨ ਭੇਜਿਆ ਜਾਵੇ ਕੀ ਹੈ ਵੇਖੋ ਜੀ ਮੈਂ ਤਾਂ ਕਿਹਨੂੰ ਰੱਬ ਨਹੀਂ ਬੋਲਿਆ ਤੁਸੀਂ ਵੀ ਲਾਗੇ ਠੀਕ ਹੈ ਨਾ ਜੀ ਇਹਨਾਂ ਦਾ ਇੱਕ ਚਲਾਨ ਆ 52 ਨੰਬਰ ਆ ਫਾਈਲਾ ਸਾਡੇ ਕੋ ਤੁਮ ਸਾੜ ਕੇ ਆਪਣਾ ਇਹਨਾਂ ਦੀ ਬੇਟੀ ਦਾ ਕੋਈ ਮੁੰਨੇ ਦੇ ਘਰੇ ਉਹ ਲੋ ਜਹਾ ਮੈਂ ਆਪੀ ਉਹਨੂੰ ਉਹਦੇ ਕੇ ਮਾਰਤਾ ਸੀ ਉਹਦਾ ਚਲਾਨ ਰੈਡੀ ਆ ਇਤਰਾਜ਼ ਲੱਗੇ ਆ ਇਹ ਬੀਬੀ ਹੁਣ ਕਹਿੰਦੀ ਆ ਵੀ ਮੇਰਾ ਚਲਾਨ ਜਲਦੀ ਤੋਂ ਜਲਦੀ ਪੇਸ਼ ਕਰੋ ਹੁਣ ਉਹ ਤੇ ਪ੍ਰੋਸੈਸ ਦੇ ਨਾਲ ਹੀ ਚੱਲਣਾ ਜੋ ਵੀ ਹੋਇਆ 16 ਮਾਰਚ 2024 ਦਾ ਦੱਸਦੀ ਪਈ ਹੈ ਕਿ ਪਰ ਦੇਖੋ ਜੀ ਜਦੋਂ ਮੈਨੂੰ ਜਦੋਂ ਦੇਖੋ ਜੀ ਜਦੋਂ ਮੇਰ ਕੋ ਫਾਈਲ ਆਈ ਹੈ ਨਾ ਮੈਂ ਤਾਂ ਐਫਰਟ ਕਰਨ ਧਿਆਵਾ ਜਲਦ ਤੋਂ ਜਲਦ ਉਹਨੂੰ ਟੂ ਕੋਡ ਕਰਾਉਂਦੀ ਉਹਦੇ ਚ ਕੋਈ ਰਿਪੋਰਟਾਂ ਨੇ ਇਹਦਾ ਸਾਰਾ ਤੁਹਾਡੇ ਕੋਈ ਹੈ ਨਾ ਇਹਦਾ ਕੇਸ ਹੋਣ ਜੇ ਮੈਂ ਮੇਰੇ ਕੋਲ ਤਾਂ ਫਿਰ ਮੇਰੇ ਕੋਲ ਹੀ ਆ ਮੈਂ ਹੀ ડીਲ ਕਰਨੇ ਆ ਫਿਰ ਪਰ ਪਹਿਲਾਂ ਸਰ ਤੇ ਇੱਕ ਵੀਡੀਓ ਤੁਹਾਡੀ ਹੀ ਗਈ ਵਾ ਜਿਹਦੇ ਵਿੱਚ ਤੁਸੀਂ ਕਹਿੰਦੇ ਪਏ ਕਿ ਚੱਲ ਜਾ ਜੋ ਕਰਨਾ ਕਰ ਲਾ ਮੈਂ ਨਹੀਂ ਕਰਨਾ ਉਹ ਵੀਡੀਓ ਰਿਕਾਰਡ ਹੋਆ ਮੇਰੇ ਕੋਲ ਕੋਈ ਕੋਈ ਵੀਡੀਓ ਤੁਸੀਂ ਤੇ ਬਣਾ ਲਿੰਦੇ ਜਿਹੜੀ ਮर्जी ਬਣਾ ਲੇਦੇ ਜਦੋਂ ਬਾ ਤੂੰ ਤੂੰ ਤੁਹਾਡਾ ਤੂੰ ਆਪਣਾ ਜੋ ਵੀ ਰਾਈਟ ਰੱਖਦੇ ਹੋਏ ਆਪਣੇ ਨਾਂ ਤੇ ਹੁਣ ਇੱਕ ਇਨਸਾਨ ਆਣ ਕੇ ਮੈਨੂੰ ਸ਼ਰੀਆਮ ਧਾਰੀ ਪਬਲਿਕ ਦੇ ਮੇਰੇ ਮੁਲਾਜ਼ਮਾਂ ਦੇ ਸਾਹਮਣੇ ਤੁਹਾਡੀ ਪ੍ਰੈਸ ਦੇ ਸਾਹਮਣੇ ਤੁਹਾਡੇ ਪ੍ਰੈਸ ਦੇ ਸਾਹਮਣੇ ਗਲਤ ਬੋਲੂਗਾ ਤੇ ਮੈਂ ਦੱਸੋ ਵੀ ਮੈਂ ਯੂਨੀਫਾਰਮ ਦੇ ਵਿੱਚ ਹਾਂ ਮੈਂ ਉਹਨੂੰ ਕੀ ਮਾੜਾ ਕਹਿੰਦਾ ਜਿੱਦਿਹਾ ਮੈਂ ਤੁਹਾਡਾ ਨਹੀਂ ਨੌਕਰ ਲੱਗਾ ਮੈਂ ਆਪਣੀ ਮਹਿਕਮੇ ਦਾ ਬਤੇ ਲੋਕਾਂ ਵਾਸਤੇ ਆਪਾਂ ਕੰਮ ਕਰਨਾ ਸੀ ਦੇਖੋ ਜੀ ਮੈਂ ਆਪਣੇ ਮਹਿਕਮੇ ਦਾ ਕੰਮ ਕਰ ਰਿਹਾ ਮਹਿਕਮੇ ਦਾ ਕੰਮ ਜਿਹੜਾ ਮੇਰੀ ਫਾਈਲ ਆ ਮੈਨੂੰ ਕੰਪਲੀਟ ਕਰਕੇ ਭੇਜੂਗਾ ਪਬਲਿਕ ਕਿਉਂ ਰੋਈ ਜਾਵੇ ਪਬਲਿਕ ਆ ਕੇ ਥੋੜੀ ਵੀ ਤੁਹਾਨੂੰ ਮਾੜਾ ਚੰਗਾ ਬੋਲੀ ਜਾਵੇ ਸਰ ਉਹ ਵੀ ਰਿਪੋਰਟ ਹੈਗਾ ਜੋ ਉਹਨੇ ਬੋਲਿਆ ਉਹ ਵੀ ਰਿਪੋਰਟ ਹੈ ਸਾਰਾ ਕੰਪਲੀਟ ਹੈਗਾ ਪਰ ਉਹਨੇ ਤੁਹਾਡੇ ਤੇ ਬਲੇਮ ਲਾਇਆ 5000 ਰੁਪਏ ਦੇ 5000 ਰੁਪਏ ਕਹਿੰਦੇ ਮੈਨੂੰ ਤਾਂ ਕਿਹਾ 5000 ਉਹ ਪਤਾ ਨਹੀਂ ਕਿੰਨੂ ਦੇਗੀ ਉਹ ਮੈਨੂੰ ਤਾਂ ਮੈਂ ਤਾਂ ਕੋਈ ਲਿਆ ਨਹੀਂ ਦੀ ਜੇ ਮੈਂ 5000 ਲਿਆ ਹੁੰਦਾ ਤਾਂ ਉਹਨੂੰ ਚਲਾਨ ਟੂ ਕੱਟਣਾ ਆ ਹੁੰਦਾ ਸਰ ਚਲੋ ਕਿੰਨੀ ਗੱਲ ਆ ਨਾ ਪਰਮਾਤਮਾ ਨੇ ਬੜੀ ਦਰਦਾ ਦਿਤੀ ਛੋਟੀਆਂ ਛੋਟੀਆਂ ਖਾਮੀਆਂ ਕਰਕੇ ਥੋੜਾ ਜਨਾ ਛਵੀ ਖਰਾਬ ਹੁੰਦੀ ਪੁਲਿਸ ਕਮਿਸ਼ਨਰ ਜੀ ਸਰ ਪੁਲਿਸ ਕਮਿਸ਼ਨਰ ਅਮਰੀਤ ਸਰ ਬਹੁਤ ਵਧੀਆ ਕੰਮ ਕਰਦੇ ਨੇ ਕਿ ਸਾਡਾ ਸਾਥ ਦੇਣਾ ਚਾਹੀਦਾ ਜੀ ਵੇਖੋ ਪਬਲਿਕ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਸਾਡੀਆਂ ਮਜਬੂਰੀਆਂ ਸਮਝਣੀਆਂ ਚਾਹੀਦੀਆਂ ਤੇ ਸਾਡੀ ਕੀ ਮਜਬੂਰੀ ਹੈ 100 100 200 200 ਸਾਡੇ ਕੋਲ ਦਰਖਾਸਤਾਂ ਹਨ 100 100 ਫਾਈਲ ਆ ਹੁਣ ਇੱਕੇ ਫਾਈਲ ਉਤੇ ਇਹ ਸਾਰਿਆਂ ਨੂੰ ਸਮਾ ਦੇਵਾਂਗੇ ਨਾ ਸਰ ਬਾਤ ਬੜੀ ਇਹ ਕਿਤੇ ਉੱਠਣ ਲੱਗੀ ਕਿ ਦਿੱਕਤ ਨਹੀਂ ਹੁੰਦੀ ਹੀਟਰ ਲਾ ਕੇ ਬੈਠ ਉੱਠਣ ਲੱਗੇ ਦਿੱਕਤ ਨਹੀਂ ਹੁੰਦੀ ਹੁੰਦੀ ਕਿ ਜੇ ਵੀ ਠੰਡ ਵਿੱਚ ਲਾਣਾ ਸਰ ਕਿੰਨਾ ਕ ਜਾਇਜਾ ਹੈ ਹੀਟ ਲਾਇਆ ਤੁਸੀਂ ਕਿੰਨਾ ਕ ਜਾਇਜਾ ਹੈ ਜਿਹੜੀ ਲੋੜਿੰਦੀ ਬਾਈਟ ਉਹ ਕਰੋ ਇਹ ਮੇਰਾ ਪਰਸਨਲ ਮੈਟਰ ਹੈ ਮੇਰੇ ਪਰਸਨਲ ਕਿਉਂ ਮੇਰੀ ਮੈਟਰ ਹੈ ਮੇਰੇ ਮੇਰੇ ਸਰਵਾਈਵਲ ਦੀ ਪ੍ਰੋਬਲਮ ਹੈ ਹੀਟ ਲਾ ਸਕਦੇ ਹਾਂ ਬਿਲਕੁਲ ਸਾਰੀਆਂ ਖਾਮੀਆਂ